ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ cooking channel Punjabi Home Kitchen live class ਦੇ ਵਿੱਚ। ਜਲਦੀ ਜੁਆਇਨ ਕਰੋ। ਅੱਜ ਅਸੀਂ ਬਣਾਵਾਂਗੇ ਦੇਸੀ ਖੰਡ। ਬਹੁਤ ਵਧੀਆ ਰੈਸਪੀ ਹੈ, ਬਹੁਤ ਈਜ਼ੀ ਤਰੀਕੇ ਨਾਲ ਅਸੀਂ ਦੇਸੀ ਖੰਡ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਆਪਾਂ ਤਗਾਰ ਵੀ ਕਹਿੰਦੇ ਆ। ਤੇ ਕੋਈ ਵੀ ਲੱਡੂ, ਪੇੜੇ, ਕੁਝ ਵੀ ਤੁਸੀਂ ਬਣਾਉਣਾ ਹੋਵੇ ਤਾਂ ਉਹਦੇ ਵਿੱਚ ਇਸ ਦਾ ਇਸਤੇਮਾਲ ਕਰੋ, ਬਹੁਤ ਵਧੀਆ ਚੀਜ਼ ਬਣਦੀ ਹੈ ਤੇ ਟੇਸਟ ਵੀ ਕਾਫੀ ਵਧੀਆ ਹੁੰਦਾ। ਜੇ ਆਪਾਂ ਦੇਸੀ ਖੰਡ ਲੱਡੂਆਂ ਦੇ ਵਿੱਚ, ਸਪੈਸ਼ਲੀ ਜਦ ਆਪਾਂ ਬੇਸਨ ਦੇ ਲੱਡੂ ਬਣਾਉਂਦੇ ਆ, ਤਾਂ ਉਹਨਾਂ ਦੇ ਵਿੱਚ ਜੇਕਰ ਆਪਾਂ ਦੇਸੀ ਖੰਡ ਪਾਉਂਦੇ ਆ ਤਾਂ ਉਹਦਾ ਟੇਸਟ ਬਹੁਤ ਵਧੀਆ ਆਉਂਦਾ ਵਾ। ਤੇ ਅੱਜ ਅਸੀਂ ਬਣਾਵਾਂਗੇ ਤਗਾਰ, ਤੇ ਇਸ ਤਗਾਰ ਦਾ ਇਸਤੇਮਾਲ ਕਰਕੇ ਨੈਕਸਟ ਲਾਈਵ ਦੇ ਵਿੱਚ ਦੇਖਾਂਗੇ ਆਪਾਂ ਲੱਡੂ ਬਣਾਵਾਂਗੇ ਇਹੀ ਤਗਾਰ ਦਾ ਇਸਤੇਮਾਲ ਕਰਕੇ। ਆਪਾਂ ਫਟਾਫਟ ਰੈਸਪੀ ਨੂੰ ਸ਼ੁਰੂ ਕਰੀਏ। ਅਸੀਂ ਘਰੇ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ, ਮਾਰਕੀਟ ਦੇ ਵਿੱਚ ਮਿਲ ਜਾਂਦੀ ਹੈ, ਪਰ ਕਈ ਵਾਰ ਜੇ ਸਾਨੂੰ ਨਹੀਂ ਦੇਸੀ ਖੰਡ ਮਿਲਦੀ ਤਾਂ ਅਸੀਂ ਉਸ ਨੂੰ ਇਜ਼ੀਲੀ ਆਪਣੇ ਘਰ ਦੇ ਵਿੱਚ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਤਾਂ ਚਲੋ ਜੀ, ਅੱਜ ਦੀ ਰੈਸਪੀ ਨੂੰ ਆਪਾਂ ਸ਼ੁਰੂ ਕਰਦੇ ਹਾਂ। ਅੱਜ ਅਸੀਂ ਬਣਾਵਾਂਗੇ ਦੇਸੀ ਖੰਡ। ਤੇ ਦੇਸੀ ਖੰਡ ਬਣਾਉਣ ਦੇ ਲਈ ਇੱਥੇ ਮੈਂ ਇੱਕ ਕੌਲੀ ਚੀਨੀ ਲਈ ਹੈ। ਤੁਸੀਂ ਜਿੰਨੀ ਵੀ ਤਗਾਰ ਬਣਾਉਣਾ ਚਾਹੁੰਦੇ ਆ, ਤੁਸੀਂ ਉਸ ਹਿਸਾਬ ਨਾਲ ਇੱਥੇ ਖੰਡ ਲੈਣੀ ਹੈ। ਠੀਕ ਹੈ ਜੀ, ਇੱਥੇ ਮੈਂ ਇੱਕ ਕੌਲੀ ਖੰਡ ਲਈ ਹੈ, ਜਿਹਨੂੰ ਆਪਾਂ ਚੀਨੀ ਕਹਿ ਦਿੰਦੇ ਹਾਂ, ਸ਼ੂਗਰ। ਇੱਕ ਕੌਲੀ ਚੀਨੀ ਲਈ ਹੈ ਤੇ ਇਹਦੇ ਵਿੱਚ ਅਸੀਂ ਇਹਦਾ ਤੀਸਰਾ ਹਿੱਸਾ, ਇੱਕ ਕੌਲੀ ਦਾ 1/3 ਪਾਰਟ ਅਸੀਂ ਪਾਣੀ ਦਾ ਇਸਤੇਮਾਲ ਕਰਾਂਗੇ। ਤੇ ਨਾਲ ਹੀ ਇਹਦੇ ਵਿੱਚ ਥੋੜਾ ਜਿਹਾ ਅਸੀਂ ਘਿਓ ਪਾਵਾਂਗੇ, ਜਿਹਦੇ ਨਾਲ ਸਾਡੀ ਤਗਾਰ ਆ ਜਿਹੜੀ ਕਾਫੀ ਜ਼ਿਆਦਾ ਖਿਲੀ ਖਿਲੀ ਬਣੇਗੀ। ਤੇ ਚਲੋ ਜੀ, ਪਹਿਲਾਂ ਆਪਾਂ ਕੰਟੀਨਿਊ ਕਰੀਏ ਹੁਣ ਫਸਟ ਸਟੈਪ। ਇੱਥੇ ਮੈਂ ਇੱਕ ਕੌਲੀ ਖੰਡ ਲਈ ਹੈ। ਇਹਨੂੰ ਅਸੀਂ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਜਾਂ ਪੈਨ ਦੇ ਵਿੱਚ, ਕੋਈ ਵੀ ਪੈਨ ਲੈ ਸਕਦੇ ਹੋ, ਭਾਰੀ ਤਲੇ ਦਾ ਹੋਣਾ ਚਾਹੀਦਾ, ਇਸ ਗੱਲ ਦਾ ਖਾਸ ਧਿਆਨ ਰੱਖਣਾ। ਪਤਲੇ ਤਲੇ ਦਾ ਜੇਕਰ ਤੁਸੀਂ ਪੈਨ ਦਾ ਇਸਤੇਮਾਲ ਕਰੋਗੇ ਤਾਂ ਉਹਦੇ ਨਾਲ ਜਿਹੜੀ ਸਾਡੀ ਖੰਡ ਆ ਉਹ ਨੀਚੇ ਲੱਗ ਜਾਏਗੀ ਤੇ ਜਲ ਵੀ ਸਕਦੀ ਆ। ਇਸ ਲਈ ਅਸੀਂ ਹਮੇਸ਼ਾ ਭਾਰੀ ਤਲੇ ਦੀ ਹੀ ਕੜਾਹੀ ਜਾਂ ਪੈਨ, ਜਿਹਦੇ ਵਿੱਚ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹ ਲੈਣਾ ਵਾ। ਠੀਕ ਹੈ ਜੀ, ਚਲੋ ਜੀ, ਆਪਾਂ ਫਟਾਫਟ ਆਪਣੀ ਇਸ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਇੱਥੇ ਅਸੀਂ ਸਭ ਤੋਂ ਪਹਿਲਾਂ ਇੱਕ ਕੌਲੀ ਚੀਨੀ ਦੀ ਪਾਵਾਂਗੇ। ਹੁਣ ਇੱਥੇ ਇੱਕ ਕੌਲੀ ਮੈਂ ਚੀਨੀ ਲਈ ਆ ਤੇ ਉਹਦਾ ਤੀਸਰਾ ਹਿੱਸਾ, ਇੱਕ ਕੌਲੀ ਦਾ ਤੀਸਰਾ ਹਿੱਸਾ ਯਾਨੀ 1/3 ਪਾਰਟ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ। ਠੀਕ ਹੈ ਜੀ, ਤੇ ਇਹਨੂੰ ਪਹਿਲਾਂ ਕਰਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਗੈਸ ਦਾ ਫਲੇਮ ਔਨ। ਪਹਿਲਾਂ ਅਸੀਂ ਗੈਸ ਔਨ ਨਹੀਂ ਕਰਨੀ, ਪਹਿਲਾਂ ਚੀਨੀ ਤੇ ਪਾਣੀ ਨੂੰ ਅਸੀਂ ਆਪ ਮਿਕਸ ਕਰਨਾ, ਉਸ ਤੋਂ ਬਾਅਦ ਹੀ ਗੈਸ ਔਨ ਕਰਨੀ ਹੈ। ਗੈਸ ਦਾ ਫਲੇਮ ਸਲੋ ਹੋਣਾ ਚਾਹੀਦਾ। ਇਹਨੂੰ ਲੋ ਫਲੇਮ ਤੇ ਅਸੀਂ ਚੀਨੀ ਨੂੰ ਪਾਣੀ ਦੇ ਵਿੱਚ ਮੈਲਟ ਕਰਨਾ ਹੈ, ਹਾਈ ਫਲੇਮ ਤੇ ਨਹੀਂ ਕਰਨਾ। ਹਾਈ ਫਲੇਮ ਦੇ ਨਾਲ ਚੀਨੀ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਘੁਲੇਗੀ। ਇਹਨੂੰ ਹੌਲੀ ਹੌਲੀ ਪਾਣੀ ਦੇ ਵਿੱਚ ਡਿਸੋਲਵ ਕਰਨਾ ਵਾ, ਤਾਂ ਜੋ ਚੰਗੀ ਤਰ੍ਹਾਂ ਸਾਰਾ ਇੱਕ ਇੱਕ ਦਾਣਾ ਚੀਨੀ ਦਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ। ਨਾਲ ਦੀ ਨਾਲ ਅਸੀਂ ਇਹਨੂੰ ਹਿਲਾਉਂਦੇ ਰਹਿਣਾ, ਹਿਲਾਉਣਾ ਬਿਲਕੁਲ ਬੰਦ ਨਹੀਂ ਕਰਨਾ।
ਜੇਕਰ ਤੁਸੀਂ ਇੱਥੇ 3 ਕੱਪ ਚੀਨੀ ਦੇ ਲੈ ਰਹੇ ਹੋ ਜਾਂ 3 ਬਾਉਲ, ਜੋ ਵੀ ਮੈਜ਼ਰਮੈਂਟ ਦੇ ਲਈ ਤੁਸੀਂ ਆਪਣਾ ਕੱਪ ਜਾਂ ਕੌਲੀ ਫਿਕਸ ਕੀਤੀ ਆ, ਅਗਰ 3 ਕੱਪ ਚੀਨੀ ਦੇ ਆ ਤਾਂ 1 ਕੱਪ ਉਹਦੇ 'ਚ ਪਾਣੀ ਜਾਏਗਾ, ਯਾਨੀ 3 ਇਨਟੂ 1 ਦੀ ਰੇਸ਼ੋ ਦਾ ਹਿਸਾਬ ਰੱਖਣਾ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਅਸੀਂ ਹਿਲਾਉਂਦੇ ਰਵਾਂਗੇ ਅਤੇ ਚੀਨੀ ਨੂੰ ਪਾਣੀ ਦੇ ਵਿੱਚ ਡਿਸੋਲਵ ਕਰਾਂਗੇ, ਘੋਲਾਂਗੇ। ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾ ਅਸੀਂ। ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਦੇਸੀ ਖੰਡ ਇਹ। ਆਪਾਂ ਘਰ ਦੇ ਵਿੱਚ ਹੀ ਆਸਾਨੀ ਨਾਲ ਬਣਾ ਸਕਦੇ ਹਾਂ। ਤੇ ਜੇਕਰ ਆਪਾਂ ਬੇਸਨ ਦੇ ਲੱਡੂ ਜਾਂ ਕੋਈ ਵੀ ਪੇੜੇ ਵਗੈਰਾ ਬਣਾਉਂਦੇ ਆ ਤਾਂ ਉਹਦੇ ਵਿੱਚ ਤੁਸੀਂ ਦੇਸੀ ਖੰਡ ਪਾਓ ਤਾਂ ਉਹਨਾਂ ਦਾ ਟੇਸਟ ਹੀ ਬਹੁਤ ਵਧੀਆ ਆਉਂਦਾ। ਪਾਊਡਰ ਸ਼ੂਗਰ ਆਪਾਂ ਪਾਉਂਦੇ ਆ, ਪਾਊਡਰ ਸ਼ੂਗਰ ਦੀ ਬਜਾਏ ਤੁਸੀਂ ਇਹ ਦੇਸੀ ਖੰਡ ਪਾਓ, ਉਹਦੇ ਨਾਲ ਲੱਡੂਆਂ ਦਾ ਟੇਸਟ ਦਾ ਵੀ ਫਰਕ ਪਏਗਾ ਤੇ ਉਹਨਾਂ ਦਾ ਟੈਕਸਚਰ ਦਾ ਵੀ ਥੋੜਾ ਫਰਕ ਪਏਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਤੇ ਚੰਗੀ ਤਰ੍ਹਾਂ ਚੀਨੀ ਨੂੰ ਅਸੀਂ ਪਾਣੀ ਦੇ ਵਿੱਚ ਘੋਲ ਲੈਣਾ। ਜਦ ਤੱਕ ਇਹ ਘੁਲਦੀ ਨਹੀਂ ਹੈਗੀ, ਉਸੇ ਤਰ੍ਹਾਂ ਅਸੀਂ ਗੈਸ ਦਾ ਫਲੇਮ ਬਿਲਕੁਲ ਸਲੋ ਹੀ ਰੱਖਣਾ, ਹਾਈ ਫਲੇਮ ਬਿਲਕੁਲ ਨਹੀਂ ਹਜੇ ਕਰਨਾ ਅਸੀਂ। ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਜਦ ਤੱਕ ਚੀਨੀ ਚੰਗੀ ਤਰ੍ਹਾਂ ਪਾਣੀ 'ਚ ਘੁਲ ਨਹੀਂ ਜਾਂਦੀ। ਅਸੀਂ ਗੈਸ ਦਾ ਫਲੇਮ ਬਿਲਕੁਲ ਲੋ ਹੀ ਰੱਖਣਾ ਹੈ ਤੇ ਚੰਗੀ ਤਰ੍ਹਾਂ ਚੀਨੀ ਨੂੰ ਪਾਣੀ ਦੇ ਵਿੱਚ ਘੋਲਣਾ। ਬਹੁਤ ਈਜ਼ੀ ਹੈ ਜੀ ਇਹਨੂੰ ਬਣਾਉਣਾ। ਸਿਰਫ ਤਿੰਨ ਇਨਗਰੀਡੀਐਂਟ ਸਾਨੂੰ ਚਾਹੀਦੇ ਨੇ, ਸਿਰਫ ਤਿੰਨ। ਉਹ ਸਾਡੇ ਘਰ ਦੇ ਵਿੱਚ ਆਮ ਮੌਜੂਦ ਹੁੰਦੇ ਹੀ ਆ ਤੇ ਅਸੀਂ ਉਹਨਾਂ ਦੇ ਨਾਲ ਈਜ਼ੀਲੀ ਦੇਸੀ ਖੰਡ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਜਦ ਵੀ ਅਸੀਂ ਕੋਈ ਵੀ ਮਠਿਆਈ ਬਣਾਉਣੀ ਆ, ਪੇੜੇ ਬਣਾਉਣੇ ਆ, ਲੱਡੂ ਬਣਾਉਣੇ ਆ, ਉਹਦੇ ਵਿੱਚ ਅਸੀਂ ਇਸ ਦਾ ਇਸਤੇਮਾਲ ਕਰਕੇ ਵਧੀਆ ਮਠਿਆਈ ਘਰ ਵਿੱਚ ਹੀ ਰੈਡੀ ਕਰ ਸਕਦੇ ਹਾਂ। ਚੰਗੀ ਤਰ੍ਹਾਂ ਹਿਲਾਈ ਜਾਣਾ। ਚੀਨੀ ਆਲਮੋਸਟ ਪਾਣੀ 'ਚ ਘੁਲ ਗਈ ਆ। 2 ਕੁ ਮਿੰਟ ਹੋਰ ਲੱਗਣਗੇ। 2 ਮਿੰਟ ਤੱਕ ਅਸੀਂ ਇਹਨੂੰ ਹੋਰ ਹਿਲਾਵਾਂਗੇ। ਬਹੁਤ ਧਿਆਨ ਰੱਖਣਾ ਪੈਂਦਾ ਜਦ tagaar ਬਣਾਉਣਾ, ਬਹੁਤ ਕੇਅਰਫੁਲੀ ਤੁਸੀਂ ਇਹਨੂੰ ਬਣਾਉਣਾ। ਬਿਲਕੁਲ ਵੀ ਐਦਾਂ ਨਹੀਂ ਵੀ ਅਸੀਂ ਗੈਸ ਤੇ ਰੱਖਤਾ ਤੇ ਚਲੋ ਅਸੀਂ ਆਪਣਾ ਦੂਸਰਾ ਕੋਈ ਹੋਰ ਕੰਮ ਕਰਨ ਲੱਗੇ, ਬਿਲਕੁਲ ਨਹੀਂ। ਇਹਨੂੰ ਲਗਾਤਾਰ ਨਾਲ ਦੀ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਇਹ ਜਲਦੀ ਬਣ ਕੇ ਤਿਆਰ ਹੋ ਜਾਂਦਾ। ਦੇਖੋ, ਇਸ ਤਰੀਕੇ ਨਾਲ ਚੀਨੀ ਨੂੰ ਪਹਿਲਾਂ ਅਸੀਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲਣਾ, ਗੈਸ ਦਾ ਫਲੇਮ ਬਿਲਕੁਲ ਸਲੋ ਕਰਨਾ।
ਦੇਖੋ, ਇਹਦਾ ਕਲਰ ਦੇਖੋ, ਚੀਨੀ ਪਾਣੀ 'ਚ ਘੁਲ ਚੁੱਕੀ ਹੈ ਚੰਗੀ ਤਰ੍ਹਾਂ ਤੇ ਬੋਇਲ ਵੀ ਆਉਣ ਲੱਗ ਗਿਆ। ਲਗਾਤਾਰ ਇਹਨੂੰ ਹਿਲਾਉਂਦੇ ਰਵਾਂਗੇ, ਲਗਾਤਾਰ ਹਿਲਾਈ ਜਾਣਾ। ਦੇਖੋ, ਜਦੋਂ ਚੀਨੀ ਚਿਪਚਿਪੀ ਹੋਣ ਲੱਗ ਜਵੇ, ਹਾਂ, ਚੀਨੀ ਚਿਪਚਿਪੀ ਹੋਣ ਲੱਗ ਗਈ ਆ। ਨਾਲ ਦੀ ਨਾਲ ਹਿਲਾਈ ਜਾਣਾ ਇਹਨੂੰ। ਦੇਖੋ, ਇਹਦਾ ਟੈਕਸਚਰ ਚੇਂਜ ਹੋ ਗਿਆ ਚੀਨੀ ਦਾ, ਵਾਈਟ ਵਾਈਟ ਨਜ਼ਰ ਆਉਣ ਲੱਗ ਗਈ ਹੈ ਤੇ ਬੋਇਲ ਵੀ ਆ ਗਿਆ ਇਹਦੇ ਵਿੱਚ। ਤੇ 1-2 ਮਿੰਟ ਅਸੀਂ ਇਹਨੂੰ ਹੋਰ ਹਿਲਾਵਾਂਗੇ। ਹੁਣ ਹਲਕਾ ਜਿਹਾ ਗੈਸ ਦਾ ਫਲੇਮ ਅਸੀਂ ਅਪ ਕਰਾਂਗੇ, ਹਾਈ ਕਰਾਂਗੇ ਤੇ ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾ। ਹੁਣ ਇਹਦੇ ਅਸੀਂ ਪਾਵਾਂਗੇ ਇਹਦੇ ਵਿੱਚ 1 ਚਮਚ ਘਿਓ ਦਾ, ਦੇਸੀ ਘਿਓ ਪਾਵਾਂਗੇ ਇਹਦੇ 'ਚ। ਦੇਖੋ, ਇੱਥੇ 1 ਚਮਚ ਦੇਸੀ ਘਿਓ ਦਾ ਪਾਵਾਂਗੇ। ਇਹਦੇ ਨਾਲ ਜਿਹੜੀ ਸਾਡੀ ਦੇਸੀ ਖੰਡ ਆ, ਉਹ ਖਿਲੀ ਖਿਲੀ ਬਣਦੀ ਹੈ, ਬਿਲਕੁਲ ਵਾਈਟ ਬਣੇਗੀ ਤੇ ਉਹਦਾ ਕੱਲਾ ਕੱਲਾ ਦਾਣਾ ਵੱਖ ਹੋਏਗਾ। ਪਾ ਕੇ ਇਹਨੂੰ ਅਸੀਂ ਲਗਾਤਾਰ ਹਿਲਾ ਦੇਣਾ, ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾ। ਦੇਖੋਗੇ, ਹੌਲੀ ਹੌਲੀ ਇਹਦਾ ਜਿਹੜਾ ਟੈਕਸਚਰ ਆ, ਉਹ ਵੀ ਚੇਂਜ ਹੋਣ ਲੱਗ ਜਾਏਗਾ ਤੇ ਇਹਨੇ ਵਾਈਟ ਹੋਣ ਲੱਗ ਜਾਣਾ। ਦੇਖਿਓ, ਇਹਦਾ ਕਲਰ ਵੀ ਚੇਂਜ ਹੋਏਗਾ। ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾ, ਇਹਨੇ ਗਾੜ੍ਹੀ ਹੋਣੀ ਸ਼ੁਰੂ ਹੋ ਜਾਣਾ। ਦੇਖਿਓ, ਸਾਈਡਾਂ ਤੋਂ ਅਸੀਂ ਨਾਲ ਦੀ ਨਾਲ ਇਹਨੂੰ ਹਿਲਾਈ ਜਾਵਾਂਗੇ ਤੇ ਉਤਾਰੀ ਜਾਵਾਂਗੇ ਜਿਹੜੀ ਵੀ ਖੰਡ ਸਾਈਡਾਂ ਤੇ ਲੱਗੀ ਹੈ। ਦੇਖੋਗੇ, ਇਹਦਾ ਟੈਕਸਚਰ ਦੇਖੋ ਤੁਸੀਂ, ਗਾੜ੍ਹੀ ਹੋਣ ਲੱਗ ਗਈ ਇਹ ਤੇ ਵਾਈਟ ਵੀ ਹੋ ਰਹੀ ਹੈ। ਬਿਲਕੁਲ ਇਹਦਾ ਪਾਊਡਰ ਬਣ ਜਾਣਾ। ਦੇਖਿਓ ਤੁਸੀਂ, ਦੇਖੋਗੇ ਤੁਸੀਂ, ਦੇਖੋ ਨਜ਼ਰ ਆ ਰਿਹਾ ਹੋਣਾ, ਵਾਈਟ ਟੈਕਸਚਰ ਹੋ ਰਿਹਾ ਇਹਦਾ। ਸਾਈਡਾਂ ਤੋਂ ਅਸੀਂ ਇਹਦਾ ਹਿਲਾਉਂਦੇ ਰਵਾਂਗੇ, ਇਹਨੂੰ ਉਤਾਰਦੇ ਰਵਾਂਗੇ। ਗੈਸ ਦਾ ਫਲੇਮ ਬਿਲਕੁਲ ਸਲੋ ਹੀ ਕੀਤਾ ਹੋਇਆ, ਸਲੋ ਫਲੇਮ ਤੇ ਹੀ ਬਣਾ ਰਹੇ ਹਾਂ। ਨਾਲ ਦੀ ਨਾਲ ਇਹਨੂੰ ਫਟਾਫਟ ਅਸੀਂ ਹਿਲਾਈ ਜਾਣਾ। ਜੇਕਰ ਆਪਾਂ ਇਹਨੂੰ ਨਹੀਂ ਹਿਲਾਵਾਂਗੇ ਨਾਲ ਦੀ ਨਾਲ, ਤਾਂ ਇਹਨੇ ਜ਼ਿਆਦਾ ਟਾਈਟ ਹੋ ਕੇ ਨਾ ਇਹਦੀ ਗੱਠਾਂ ਜਿਹੀਆਂ ਬਣ ਜਾਣੀਆਂ ਨੇ, ਡਲੀਆਂ ਜਿਹੀਆਂ ਹੁੰਦੀਆਂ ਨੇ ਨਾ ਜਿਹੜੀਆਂ, ਡਲੀਆਂ ਜਿਹੀਆਂ ਬਣ ਜਾਣੀਆਂ ਨੇ। ਜੇ ਆਪਾਂ ਨਾਲ ਦੀ ਨਾਲ ਏਦਾਂ ਹਿਲਾਈ ਜਾਵਾਂਗੇ ਤਾਂ ਇਹ ਪਾਊਡਰ ਫਾਰਮ ਦੇ ਵਿੱਚ ਹੀ ਰਹੂਗੀ ਤੇ ਜਿਹੜੀਆਂ ਵੀ ਗੱਠਾਂ ਬਣਨਗੀਆਂ, ਆਪਾਂ ਨਾਲ ਦੀ ਨਾਲ ਡਿਸੋਲਵ ਕਰੀ ਜਾਣੀਆਂ ਨੇ, ਨਾਲ ਦੀ ਨਾਲ ਉਹਨਾਂ ਨੂੰ ਆਪਾਂ ਤੋੜੀ ਜਾਵਾਂਗੇ। ਦੇਖੋ, ਟੈਕਸਚਰ ਦੇਖੋ ਇਹਦਾ, ਦੇਖੋ ਨਾਲ ਚਿਪ ਚਿਪ ਹੋਣ ਲੱਗ ਗਈ, ਦੇਖੋ ਕਿੰਨੀ ਗਾੜ੍ਹੀ ਹੋਣ ਲੱਗ ਗਈ ਇਹ। ਬਹੁਤ ਜਲਦੀ ਬਣ ਜਾਂਦਾ ਵਾ ਇਹ tagaar। ਦੇਖੋ, ਗੈਸ ਦਾ ਫਲੇਮ ਬਿਲਕੁਲ ਸਲੋ ਹੀ ਕੀਤਾ ਹੋਇਆ। ਇਹਨੂੰ ਆਪਾਂ ਹਿਲਾਈ ਜਾਣਾ, ਨਾਲ ਦੀ ਨਾਲ ਹੀ ਸਾਈਡਾਂ ਤੋਂ ਵੀ ਉਤਾਰੀ ਜਾਣਾ ਵਾ।
ਦੇਖੋ, ਇਹਦਾ ਟੈਕਸਚਰ ਦੇਖੋ, ਗਾੜ੍ਹਾ ਹੋਣ ਲੱਗ ਗਿਆ ਨਾ। ਇਹਨੂੰ ਹਜੇ ਅਸੀਂ ਹਿਲਾਈ ਜਾਵਾਂਗੇ। ਹੁਣ ਗੈਸ ਦਾ ਫਲੇਮ ਕਰ ਦਾਂਗੇ ਆਪਾਂ ਬੰਦ, ਕਿਉਂਕਿ tagaar ਸਾਡਾ ਬਣ ਗਿਆ। ਪਰ ਇਹਨੂੰ ਅਸੀਂ ਨਾਲ ਦੀ ਨਾਲ ਹਿਲਾਈ ਜਾਣਾ, ਠੀਕ ਹੈ ਜੀ, ਕਿਉਂਕਿ ਫਲੇਮ ਆ ਜਿਹੜਾ, ਸਾਡੀ ਕੜਾਹੀ ਗਰਮ ਆ, ਤੇ ਇਹਦੇ ਨਾਲ ਇਹਨੇ ਵਧੀਆ ਬਣ ਜਾਣਾ। ਦੇਖੋ, ਇਹਦੀਆਂ ਡਲੀਆਂ ਜਿਹੜੀਆਂ ਸੀ ਸਾਈਡਾਂ ਤੋਂ ਅਸੀਂ ਨਾਲ ਦੀ ਨਾਲ, ਜੇਕਰ ਤੁਹਾਨੂੰ ਲੱਗੇ ਕਿ ਵਿੱਚ ਡਲੀਆਂ ਨੇ, ਨਹੀਂ ਭੰਨੀਆਂ ਜਾ ਰਹੀਆਂ ਇਹਦੇ ਨਾਲ, ਤਾਂ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਵੀ ਕਰ ਸਕਦੇ ਹੋ। ਠੀਕ ਆ। ਆ ਦੇਖੋ, ਸਾਡਾ tagaar ਆ ਜਿਹੜਾ ਬਣ ਕੇ ਤਿਆਰ ਆ, ਬਿਲਕੁਲ ਵਾਈਟ ਵਾਈਟ ਬਣਿਆ ਵਾ। ਤੇ ਜਿਹੜੀਆਂ ਇਹ ਡਲੀਆਂ ਨੇ, ਇਹਨਾਂ ਨੂੰ ਆਪਾਂ ਇਸੇ ਤਰੀਕੇ ਨਾਲ ਭੰਨੀ ਜਾਵਾਂਗੇ। ਜੇ ਕੁਛ ਕੁ ਰਹਿ ਜਾਣਗੀਆਂ, ਨਹੀਂ ਭੰਨੀਆਂ ਜਾਣਗੀਆਂ, ਬਾਈ ਚਾਂਸ ਕਈ ਵਾਰ ਹੁੰਦਾ ਵਾ ਠੰਡਾ ਹੋ ਜਾਂਦਾ ਤੇ ਜ਼ਿਆਦਾ ਟਾਈਟ ਹੋ ਜਾਂਦੀਆਂ ਨੇ ਡਲੀਆਂ, ਤਾਂ ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਵੀ ਗ੍ਰਾਈਂਡ ਕਰ ਸਕਦੇ ਹਾਂ। ਉਹਦੇ ਨਾਲ ਵੀ ਇਹ ਸਾਰੀਆਂ ਜਿਹੜੀਆਂ ਵੀ ਡਲੀਆਂ ਨੇ, ਸਾਰੀਆਂ ਡਿਸੋਲਵ ਇਹਦੇ ਵਿੱਚ ਚੰਗੇ ਤਰੀਕੇ ਨਾਲ ਪਾਊਡਰ ਫਾਰਮ ਦੇ ਵਿੱਚ ਆ ਜਾਣਗੀਆਂ। ਆਹ ਦੇਖੋ, ਕਿਵੇਂ ਲੱਗੀ ਅੱਜ ਦੀ ਇਹ ਰੈਸਪੀ ਤੁਹਾਨੂੰ? ਬਹੁਤ ਈਜ਼ੀ ਸੀ ਬਣਾਉਣਾ, ਤੁਸੀਂ ਵੀ ਇਹ ਬਣਾ ਕੇ ਜ਼ਰੂਰ ਦੇਖਿਓ। ਦੇਖੋ, ਨਾਲ ਦੀ ਨਾਲ ਅਸੀਂ ਇਹਨੂੰ ਫਟਾਫਟ ਹਿਲਾਈ ਜਾਣਾ। ਆ ਦੇਖੋ, ਇਹਦੀ ਡਲੀ ਜਿਹੀ ਬਣ ਗਈ ਨਾ ਨੀਚੇ। ਹੁਣ ਇਹਨੂੰ ਅਸੀਂ ਦੂਸਰੇ ਆਪਾਂ ਦੇ ਨਾਲ ਇਹਨੂੰ ਹਿਲਾਵਾਂਗੇ। ਦੇਖੋ, ਇਹਦੇ ਨਾਲ ਆਪਾਂ ਇਹਨੂੰ ਭੰਨ ਦਿੰਦੇ ਹਾਂ। ਪਹਿਲਾਂ ਜਿਹੜਾ ਆਪਣਾ ਉੱਪਰਲਾ ਪਾਊਡਰ ਬਣਿਆ, ਇਹਨੂੰ ਆਪਾਂ ਵੱਖ ਕਰ ਲੈਂਦੇ ਹਾਂ। ਹਾਂਜੀ, ਹੁਣ ਇੱਥੇ ਅਸੀਂ ਮਿਕਸੀ ਦਾ ਇੱਕ ਜਾਰ ਲਿਆ ਤੇ ਮਿਕਸੀ ਦੇ ਜਾਰ ਦੇ ਵਿੱਚ ਹੁਣ ਅਸੀਂ ਪਾਵਾਂਗੇ ਜਿਹੜੀ ਅਸੀਂ ਦੇਸੀ ਖੰਡ ਬਣਾਈ ਆ, ਜਿਹਨੂੰ ਆਪਾਂ tagaar ਵੀ ਬੋਲਦੇ ਆ, ਉਹ ਪਾ ਦਾਂਗੇ। ਹੁਣ ਜਿਹੜੀ ਅਸੀਂ ਕੜਾਹੀ ਦੇ ਵਿੱਚ ਪਈ ਆ, ਉਹ ਵੀ ਅਸੀਂ ਇਹਦੇ ਵਿੱਚ ਪਾ ਦਾਂਗੇ। ਸਾਰੀ tagaar ਅਸੀਂ ਮਿਕਸੀ ਜਾਰ ਦੇ ਵਿੱਚ ਪਾ ਲਈ ਆ। ਹੁਣ ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ। ਹੁਣ ਮੈਂ ਗ੍ਰਾਈਂਡ ਕਰਕੇ ਲਿਆਉਂਦੀ ਹਾਂ।
ਇਹਨੂੰ ਅਸੀਂ ਗ੍ਰਾਈਂਡ ਕਰ ਲਿਆ, ਬਹੁਤ ਵਧੀਆ ਬਣ ਜਾਂਦੀ ਹੈ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਈਜ਼ੀ ਹੈ ਬਣਾਉਣਾ। ਤੇ ਕੋਈ ਵੀ ਮਠਿਆਈ ਵਗੈਰਾ ਬਣਾਉਣੀ ਆ ਤਾਂ ਇਹਨੂੰ ਬਣਾਓ, ਇਹ ਪਾਓ ਤਾਂ ਬਹੁਤ ਵਧੀਆ ਬਣਦੀ ਹੈ। ਤੇ ਇਹਦੇ ਨਾਲ ਜਦੋਂ ਆਪਾਂ ਦੇਸੀ ਖੰਡ ਪਾਉਂਦੇ ਆ ਤਾਂ ਇਹ ਸੰਗ ਨੂੰ ਚਿੱਕਦੀ ਵੀ ਨਹੀਂ ਹੈਗੀ। ਜੇ ਕਈ ਵਾਰ ਹੁੰਦਾ ਨਾ ਕਾਫੀ ਡਰਾਈਨੈਸ ਲੱਗਦੀ ਆ ਜੇ ਆਪਾਂ ਕੁਛ ਮਿੱਠਾ ਖਾਂਦੇ ਆ, ਪਰ ਇਹਦੇ ਨਾਲ ਬਿਲਕੁਲ ਡਰਾਈ ਨਹੀਂ ਲੱਗੇਗਾ ਜਦ ਆਪਾਂ ਖਾਵਾਂਗੇ। ਦੇਖੋ ਜੀ, ਸਾਡੀ ਬੂਰਾ ਖੰਡ, ਸੌਰੀ, ਜਿਹਨੂੰ ਆਪਾਂ ਦੇਸੀ ਖੰਡ ਕਹਿੰਦੇ ਆ, ਇਹਨੂੰ ਮੈਂ ਬਾਉਲ ਦੇ ਵਿੱਚ ਪਾਉਂਦੀ ਆ ਜਾਂ ਵੱਡੀ ਪਲੇਟ ਦੇ ਵਿੱਚ। ਦੇਖੋ ਜੀ, tagaar ਬਣ ਕੇ ਰੈਡੀ ਆ। ਅੱਜ ਅਸੀਂ ਬਣਾਈ ਹੈ ਦੇਸੀ ਖੰਡ। ਦੇਖੋ, ਦੇਖੋ, ਅੱਜ ਅਸੀਂ ਬਣਾਈ ਹੈ ਦੇਸੀ ਖੰਡ, ਬਿਲਕੁਲ ਵਾਈਟ, ਕਿੰਨੀ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਬਣਾਓ, ਬਹੁਤ ਵਧੀਆ ਬਣਦੀ ਹੈ। ਦੇਖੋ, ਅੱਜ ਅਸੀਂ ਬਣਾਈ ਹੈ ਦੇਸੀ ਖੰਡ, ਇਹ ਅਸੀਂ ਘਰੇ ਬਣਾਈ ਆ ਹੁਣੇ ਲਾਈਵ ਦੇ ਵਿੱਚ। ਸਿਰਫ ਤਿੰਨ ਚੀਜ਼ਾਂ ਅਸੀਂ ਇਸਤੇਮਾਲ ਕੀਤੀਆਂ ਨੇ ਤੇ ਤਿੰਨ ਚੀਜ਼ਾਂ ਦਾ ਇਸਤੇਮਾਲ ਕਰਕੇ ਅਸੀਂ ਅੱਜ ਦੇਸੀ ਖੰਡ ਬਣਾਈ ਹੈ ਘਰੇ। ਤੇ ਇਹਦਾ ਹੀ ਇਸਤੇਮਾਲ ਕਰਕੇ ਅਸੀਂ ਕੋਈ ਵੀ ਆਪਣੀ ਰੈਸਪੀ, ਸਵੀਟ ਡਿਸ਼ ਬਣਾ ਸਕਦੇ ਹਾਂ। ਤੁਹਾਨੂੰ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਮਿਲਦੇ ਹਾਂ ਤੁਹਾਨੂੰ ਨੈਕਸਟ ਇੱਕ ਵਧੀਆ ਜਿਹੀ ਹੋਰ ਵੀਡੀਓ ਦੇ ਨਾਲ। ਧੰਨਵਾਦ।